ਦੋਵੇਂ ਟੀਮਾਂ ਕਹਿੰਦੇ ਲੜਕੀਆਂ ਦੀ, ਇੱਕ punjab ਤੇ ਇੱਕ ਹਰਿਆਣੇ ਦੀ ਟੀਮ ਹੈ। ਕਿ ਨਾਨਕ ਦੀ ਸੋਚ ਨਾਲੋਂ ਹੋ ਗਏ ਤੁਸੀਂ ਬੇਮੁਖ ਸਾਰੇ, ਇੱਕ ਧੀ ਦੀ ਕੁੱਖੋਂ ਜੰਮ ਕੇ ਦੂਜੀ ਨੂੰ ਕਾਹਤੋਂ ਮਾਰੇ। ਚੋਟੀ ਦਾ ਕਹਿੰਦੇ ਮੁਕਾਬਲਾ, ਉਸ ਮੁਕਾਬਲੇ ਦੀ ਸ਼ੁਰੂਆਤ ਹੋ ਗਈ ਹੈ। ਕਿ ਲੋਕੋ ਧੀਆਂ ਹੁੰਦੀਆਂ ਧੀਆਂ ਧੀਆਂ, ਬਾਜ ਨਾ ਲੱਗਣ ਤੀਆਂ। ਲੋਕੋ ਧੀਆਂ ਹੁੰਦੀਆਂ ਧੀਆਂ ਧੀਆਂ, ਬਾਜ ਨਾ ਲੱਗਣ ਤੀਆਂ। ਕਹਿ ਗਏ ਸੱਚ ਸਿਆਣੇ ਜੀ ਹਾਂ, ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਚੋਟੀ ਦਾ ਕਹਿੰਦੇ ਮੁਕਾਬਲਾ ਹੈ, ਰਾਣੀ ਵਲਾਹ ਤੇ ਦੂਸਰੇ ਪਾਸੇ ਕਹਿੰਦੇ ਗੋਗੋਆਣੀ ਪਿੰਡ ਦੀ ਰਾਜੂ। ਟੂਰਨਾਮੈਂਟ ਵੀ ਚੋਟੀ ਦਾ ਕਰਾਇਆ ਆਪਣੇ ਨਗਰ ਦੇ ਵਿੱਚ ਇਸ ਬੱਚੀ ਨੇ, ਔਰ ਸਪੋਰਟ ਕਰਦੀ ਇਹਨਾਂ ਧੀਆਂ ਨੂੰ। ਔਰ ਅਨੂ ਵੀ ਆ ਗਈ ਹੈ। ਵਰਲਡ ਕੱਪ ਦੀ ਗੱਲ ਕਰੀਏ ਤੇ ਇਹਨਾਂ ਕੁੜੀਆਂ ਦਾ ਕਹਿੰਦੇ ਨਾਂ ਚੱਲਿਆ। ਚੋਟੀ ਦਾ ਮੁਕਾਬਲਾ ਹੈ, ਸਿਰੇ ਦੇ ਕਹਿੰਦੇ ਮੁਕਾਬਲੇ ਦੀ ਸ਼ੁਰੂਆਤ ਹੋਣ ਲੱਗੀ ਹੈ। ਕਿ ਖੇਡ ਕਬੱਡੀ ਮੁੱਢ ਤੋਂ ਹੀ ਜਿੰਦ ਜਾਨ ਪੰਜਾਬੀਆਂ ਦੀ, ਇਸ ਦੇ ਵਿੱਚ ਹੀ ਵਸਦੀ ਲੋਕੋ ਸ਼ਾਨ ਪੰਜਾਬੀਆਂ ਦੀ। ਵਾਂਗ ਮਸਾਲਾ ਚਿਹਰੇ ਦਗਦੇ ਨੇ ਭਲਵਾਨਾਂ ਦੇ, ਤੇ ਵਿੱਚ ਮੈਦਾਨ ਦੇ ਪਰਖੇ ਜਾਣੇ ਜ਼ੋਰ ਜਵਾਨਾਂ ਦੇ। ਮਾਰੋ ਤਾੜੀ ਚੰਨੋ ਦੇ ਨਾਂ ਤੇ ਜ਼ੋਰਦਾਰ। ਇਹ ਕੁੜੀ ਦੀ ਬਹੁਤ ਵੱਡੀ ਡਿਮਾਂਡ ਆ ਮੇਰੇ ਵੀਰੋ punjab ਦੇ ਮੇਲਿਆਂ ਤੇ, ਤੇ ਵਰਲਡ ਕੱਪ ਦੇ ਵਿੱਚ ਕਹਿੰਦੇ ਹਰਿਆਣੇ ਤੋਂ ਆਈ ਆ ਸਾਡੀ ਅਨੂ। ਐਨ ਧੁੰਮ ਪਈ ਇਹਨਾਂ ਮੁਟਿਆਰਾਂ ਦੀ। ਔਰ ਪਹਿਲੀ ਰੇਡ ਫਿਰੋਜ਼ਪੁਰ ਦੀ ਤਰਫੋਂ ਸ਼ਾਰਦਾ ਪਾਉਣ ਲਈ ਤਿਆਰ ਬਰ ਤਿਆਰ ਹੈ ਕਿ ਖੇਡ ਦੇ ਮੈਦਾਨ ਵਿੱਚ ਸਿਰੇ ਦੇ ਮੁਕਾਬਲੇ ਦੀ ਮੇਰੇ ਵੀਰੋ ਸ਼ੁਰੂਆਤ ਹੋਈ ਹੈ। ਰਾਣੀ ਵਾਲਾ ਪਿੰਡ ਦੀਆਂ ਚਾਰ ਸਟਾਪਰ ਵਾਲੇ ਵੀ ਕੈਮਰੇ ਵਾਲੇ ਬਾਈ ਬਹੁਤ ਬਹੁਤ ਧੰਨਵਾਦ, ਥੋੜਾ ਜਿਹਾ ਪਿੱਛੇ ਕਰ ਲੈ। ਇੱਕ ਕਨੀ ਤੇ ਕਹਿੰਦੇ ਕੁੜੀ ਹਰਿਆਣੇ ਵਾਲੀ ਹੈ, ਦੂਜੀ ਕਨੀ ਤੇ ਪਹਿਲਾ ਟੱਚ ਕਹਿੰਦੇ ਚੰਨੋ ਨੂੰ ਮਾਰਿਆ। ਔਰ ਸਿਰੇ ਦਾ ਕਹਿੰਦੇ ਮੁਕਾਬਲਾ ਤੇ ਪਹਿਲਾ 1.5 ਨੰਬਰ ਜਿਹੜਾ ਉਹ ਫਿਰੋਜ਼ਪੁਰ ਦੀ ਟੀਮ ਦੇ ਹਿੱਸੇ ਮੇਰੇ ਵੀਰੋ ਸ਼ਾਰਦਾ ਨੇ ਜੋੜ ਦਿੱਤਾ। ਦੀਪ ਨੱਥੂਪੁਰੀਏ ਸਾਡੇ ਵੀਰ ਦਾ ਸਨਮਾਨ ਹੋਣਾ ਕੱਪ ਦੇ ਨਾਲ, ਕਿਹਦੇ ਵੱਲੋਂ? ਪਿੰਡ ਵੱਲੋਂ। ਬਹੁਤ ਬਹੁਤ ਧੰਨਵਾਦ ਨੱਥੂਪੁਰੀਏ ਦੀਪ ਸਾਡੇ ਵੀਰ ਦਾ ਜਿਹੜਾ ਸਨਮਾਨ ਹੈ ਉਹ ਕੱਪ ਦੇ ਨਾਲ ਕੀਤਾ ਜਾਣਾ। ਰਾਣੀ ਬਲਾਹ ਦੀ ਤਰਫੋਂ ਕਹਿੰਦੇ ਰੇਡ ਪਾਉਣ ਦੇ ਲਈ ਕਾਜਲ ਮੇਰੇ ਵੀਰੋ, ਕਾਜਲ ਕਹਿੰਦੇ ਮਿੰਟੂ ਨੰਬਰਦਾਰ ਦੀ ਟੀਮ ਹੈ, ਪਰ ਸਾਹਮਣੇ ਉੱਚਾ ਲੰਮਾ ਕੱਦ ਆ ਨੌਜਵਾਨ ਮੁਟਿਆਰ ਦਾ ਮੇਰੇ ਵੀਰੋ। ਔਰ ਜੱਫਾ ਲਾ ਕੇ ਕਹਿੰਦੇ ਆ ਗਿਆ ਦੀਪ। ਲੈ ਵੀ ਦੀਪ, ਮੁਬਾਰਕਬਾਦ ਹੈ ਵੀਰਿਆ, ਆ ਗਿਆ ਨੌਜਵਾਨ ਦੀਪ। ਅੱਜ ਦੀਪ ਦਾ ਸਨਮਾਨ ਜਿਹੜਾ ਹੈ ਉਹ ਵੱਡੇ ਕੱਪ ਦੇ ਨਾਲ ਸਾਡੇ ਪ੍ਰਬੰਧਕਾਂ ਵੱਲੋਂ, ਸਾਡੇ ਨਗਰ ਵੱਲੋਂ ਕੀਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਆਹ ਕੁੜੀ ਦਾ ਬਹੁਤ ਵੱਡਾ ਤਜਰਬਾ ਮੇਰੇ ਵੀਰੋ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਗੋਗੋਆਣੀ ਪਿੰਡ ਹੈ। ਰਾਜੂ ਗੋਗੋਆਣੀ ਪਿੰਡ ਦੀ ਕਬੱਡੀ ਪਾਉਣ ਲਈ ਤਿਆਰ ਹੈ। ਇੱਕ ਕੰਨੀ ਤੇ ਚੰਨੋ ਹੈ, ਵਿਚਕਾਰ ਪੂਨਮ ਸ਼ਰਮਾ ਤੇ ਦੂਜੀ ਕੰਨੀ ਤੇ ਕਹਿੰਦੇ ਕੁੜੀ ਹਰਿਆਣੇ ਵਾਲੀ। ਆਹ ਇਸ ਖੇਡ ਦੇ ਮੈਦਾਨ ਵਿੱਚ ਵਰਲਡ ਕੱਪ ਦੇ ਵਿੱਚ ਵੀ ਗੱਲਾਂ ਹੋਈਆਂ, ਸਿਰੇ ਦੀ ਟੱਕਰ ਆਹ ਕਹਿੰਦੇ ਹੰਮ ਮਰਾ ਮੇਰੇ ਵੀਰੋ। ਇਹ ਕਹਿੰਦੇ ਇਸ ਵੇਲੇ 9 ਨੰਬਰ ਮੁਟਿਆਰ ਨੇ ਆਪਣੀ ਟੀਮ ਫਿਰੋਜ਼ਪੁਰ ਦੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੋਟੀ ਦਾ ਕਹਿੰਦੇ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿ ਮੁੰਡਿਆਂ ਵਾਂਗੂ ਜਿੱਦ ਨਾ ਕਰਦੀਆਂ, ਮੁੰਡਿਆਂ ਵਾਂਗੂ ਜਿੱਦ ਨਾ ਕਰਦੀਆਂ, ਮੂਹਰੇ ਹੋ ਹੋ ਰਹਿਣ ਮਰਦੀਆਂ, ਫੇਰ ਵੀ ਕਹੇ ਨਿਕੰਮੀਆਂ ਨੀ ਮਾਏ ਧੀਆਂ, ਝਿੜਕਾਂ ਖਾਣ ਨੂੰ, ਝਿੜਕਾਂ ਖਾਣ ਨੂੰ ਜੰਮੀਆਂ। ਇਹਨੂੰ ਸਰਬ ਕਹਿੰਦੇ ਆ। ਰਾਣੀ ਵਲਾਹ ਦੀ ਤਰਫੋਂ ਕਬੱਡੀ ਪੈ ਚੁੱਕੀ ਹੈ। ਚਾਰ ਸਟਾਪਰਾਂ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਮੈਨੂੰ ਲੱਗਦਾ ਵੀ ਪਹਿਲਾ ਜੱਫਾ ਵੀ ਆਹ ਕੁੜੀ ਨੇ ਲਾ ਕੇ ਬੱਲੇ ਬੱਲੇ ਕਰਾਈ ਹੈ। ਲੈ ਵੀ ਰਾਜੂ, ਨਾਂ ਦੱਸ ਕੀ ਇਹ ਮੁਟਿਆਰ ਦਾ? ਇਹ ਬੱਲੇ ਕਰਾਤੀ ਹੈ ਨੀਤੂ ਨੇ, ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ। ਸ਼ਾਰਦਾ ਫੇਰ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਬਹੁਤ ਬਹੁਤ ਧੰਨਵਾਦ। ਮਾਨਾਂ ਸਨਮਾਨਾਂ ਦੀ ਗੱਲ ਹੋਣੀ ਹੈ। ਅੱਜ ਪੰਚਾਇਤ ਵੱਲੋਂ ਸਾਡੇ ਭਰਾ ਦਾ ਸਨਮਾਨ ਕੀਤਾ ਜਾਣਾ, ਦੀਪੂ ਨੱਥੂਪੁਰ। ਇੱਕ ਕੱਪ ਤੇ 11,000 ਦੀ ਨਗਦ ਰਾਸ਼ੀ ਦੇ ਨਾਲ ਸਾਡੇ ਨੱਥੂਪੁਰੀਏ ਦੀਪੂ ਦਾ ਸਨਮਾਨ ਅੱਜ ਸਾਡੀ ਪੰਚਾਇਤ ਵੱਲੋਂ ਕੀਤਾ ਜਾਣਾ। ਤਿੰਨ ਜੱਫੇ, ਤਿੰਨ ਟੱਚ ਤੇ ਤਿੰਨ ਜੱਫੇ ਲਾ ਕੇ ਕੁੜੀ ਨੇ ਹੈਟ੍ਰਿਕ ਮਾਰਤੀ ਹੈ। ਇੱਕ ਸਿਰੇ ਦਾ ਕਹਿੰਦੇ ਮੁਕਾਬਲਾ ਹੈ, ਚੋਟੀ ਦੀ ਟੱਕਰ ਹੈ ਖੇਡ ਦੇ ਮੈਦਾਨ ਵਿੱਚ ਖਿੱਚਦੀ। ਇੱਧਰ ਹੀ ਆ ਵੀਰੇ, ਬਹੁਤ ਬਹੁਤ ਧੰਨਵਾਦ। ਆਹ ਕਹਿੰਦੇ ਸਿਰੇ ਦਾ ਕਹਿੰਦੇ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕਬੱਡੀ ਫਿਰੋਜ਼ਪੁਰ ਦੀ ਤਰਫੋਂ ਪੈ ਗਈ ਹੈ। ਆਹ ਕਹਿੰਦੇ ਕੁੜੀ ਦਾ ਮਈਆਂ ਵਾਲਾ ਪਿੰਡ ਹੈ, ਪੂਨਮ ਸ਼ਰਮਾ ਇਸ ਵੇਲੇ। ਉਹ ਕੁੜੀ ਕਹਿੰਦੇ ਐਥਲੈਟਿਕਸ ਦੇ ਵਿੱਚ ਵੀ ਮੇਰੇ ਵੀਰੋ ਚੋਟੀ ਦਾ ਪ੍ਰਦਰਸ਼ਨ ਕਰਦੀ ਹੈ। ਫੜਿਆ ਗੁੱਟ, ਇਸ ਵੇਲੇ ਲੱਗਦਾ ਜ਼ੋਰ। ਹੁਣ ਕਹਿੰਦੇ ਟੱਕਰ ਸਿਰੇ ਦੀ ਤੇ ਮੁਕਾਬਲਾ ਦੇਖਾਂਗੇ ਵੀ ਹੰਦਿਆਂ ਦੇ ਬਿਲਕੁਲ ਦਰਮਿਆਨ। ਇੱਧਰ ਕਹਿੰਦੇ ਮੁਕਾਬਲਾ, ਇੱਕ ਤਾੜੀ ਮਾਰੋ ਪੂਨਮ ਸ਼ਰਮਾ ਦੇ ਲਈ ਮੇਰੇ ਵੀਰੋ। ਸਿਰੇ ਦਾ ਜੇ ਖੇਡ ਖੇਡੀ ਜਾ ਰਹੀ ਹੈ। ਕਬੱਡੀ ਰਾਣੀ ਵਲਾਹ ਦੀ ਤਰਫੋਂ ਪੈ ਰਹੀ ਹੈ ਔਰ ਸਾਹਮਣੇ ਕਹਿੰਦੇ ਚਾਰ ਸਟਾਪਰਾਂ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਫਿਰੋਜ਼ਪੁਰ ਦੀ ਟੀਮ ਹੈ ਮੇਰੇ ਵੀਰੋ। 2 ਨੰਬਰ ਤੋਂ ਕੀਤੀ ਹੋਈ ਟਰਾਈ ਤੇ ਫੇਰ ਜਿਹੜਾ ਜੱਫਾ ਲਾ ਕੇ ਕੁੜੀ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਨੰਬਰ ਜਿਹੜਾ ਮੇਰੇ ਵੀਰੋ ਇਸ ਵੇਲੇ ਲੱਗਦਾ ਵੀ ਥੋੜੀ ਜਿਹੀ ਚੋਟ ਮਹਿਸੂਸ ਕੀਤੀ ਹੈ ਬੱਚੀ ਨੇ। ਬਹੁਤ ਬਹੁਤ ਧੰਨਵਾਦ। ਵੀ ਆਪਾਂ ਦੇਖੀਏ ਵੀਰ ਲਵ, ਠੀਕ ਹੈ, ਪਾਣੀ ਪਿਲਾਓ ਪਲੀਜ਼। ਮੁਕਾਬਲਾ ਹੈ, ਦੁਨੀਆ ਬੜਾ ਪਿਆਰ ਕਰਦੀ ਨਾ ਪਲੇਅਰਾਂ ਨੂੰ। ਵੱਜੀ ਤਾਂ ਲੱਗਦਾ ਜ਼ੋਰ। ਔਰ ਦੁਨੀਆ ਕਹਿੰਦੇ ਖੁਸ਼ ਹੈ, ਦੁਨੀਆ ਖੁਸ਼ ਹੈ, ਦੁਨੀਆ ਪਿਆਰ ਕਰਦੀ ਨਾ ਪਲੇਅਰਾਂ ਨੂੰ ਮੇਰੇ ਵੀਰੋ, ਕਿ ਮੁੰਡਿਆਂ ਵਾਂਗੂ ਜਿੱਦ ਨਾ ਕਰਦੀਆਂ, ਮੂਹਰੇ ਹੋ ਹੋ ਰਹਿਣ ਮਰਦੀਆਂ, ਫੇਰ ਵੀ ਕਹੇ ਨਿਕੰਮੀਆਂ ਨੀ ਮਾਏ ਧੀਆਂ, ਝਿੜਕਾਂ ਖਾਣ ਨੂੰ, ਝਿੜਕਾਂ ਖਾਣ ਨੂੰ ਜੰਮੀਆਂ। ਆਹ ਮੁਕਾਬਲਾ ਕਹਿੰਦੇ ਚੋਟੀ ਦਾ ਤੇ ਨੰਬਰ ਕਹਿੰਦੇ ਇਸ ਵੇਲੇ ਸਰਬ ਨੇ ਮੇਰੇ ਵੀਰੋ ਰਾਣੀ ਵਲਾਹ ਦੀ ਟੀਮ ਦੇ ਹਿੱਸੇ ਜੋੜ ਦਿੱਤਾ। ਰਾਜੂ ਕਬੱਡੀ ਪਾਉਣ ਲਈ ਤਿਆਰ ਹੈ। ਮੈਂ ਚੰਨੋ ਨੂੰ ਆਖਾਂਗਾ ਜਾਂ ਅਨੂ ਨੂੰ ਆਖਾਂਗਾ ਵੀ ਜੇ ਡੱਕਣਾ ਜੇ ਫੜਨਾ ਤੇ ਰਾਜੂ ਦੇ ਮੂਹਰੇ ਹੋ ਕੇ ਮੇਰੇ ਵੀਰੋ ਬੱਲੇ ਬੱਲੇ ਕਰਾਉਣੀ ਪੈਣੀ ਹੈ। ਐਨ ਰੰਗ ਬੱਝਿਆ ਹੋਇਆ, ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਪਾਣੀ ਲੈ ਕੇ ਬੇਟਾ ਆ ਰਹੇ ਆ, ਪਾਣੀ ਆ ਰਿਹਾ। ਬਹੁਤ ਬਹੁਤ ਧੰਨਵਾਦ। ਗੋਗੋਆਣੀ ਪਿੰਡ ਦੀ ਰਾਜੂ ਇਸ ਵੇਲੇ ਕਹਿੰਦੇ ਮੁੰਡਿਆਂ ਵਾਲਾ ਹੇਅਰ ਕੱਟ ਹੈ, ਮੁੰਡਿਆਂ ਦੇ ਵਾਂਗੂ ਧੌਲਾਂ ਵੱਜਦੀਆਂ ਮੁੰਡਿਆਂ ਦੇ ਵਾਂਗੂ ਮੇਰੇ ਵੀਰ ਇਸ ਵੇਲੇ ਕਹਿੰਦੇ ਗਰਾਊਂਡ ਦੇ ਵਿੱਚ। ਅਨੂ ਤੇ ਰਾਜੂ ਦੀ ਟੱਕਰ, ਅਨੂ ਤੇ ਰਾਜੂ ਦੀ ਟੱਕਰ ਮੇਰੇ ਵੀਰੋ ਵਰਲਡ ਕੱਪ ਦੇ ਵਿੱਚ। ਆਹ ਕੁੜੀ ਨੇ ਕਹਿੰਦੇ ਛੋਟਾ ਜਿਹਾ ਕੱਦ ਹੈ, ਪਰ ਕਹਿੰਦੇ ਕਹਾਉਂਦੇ ਧਾਵੀਆਂ ਨੂੰ ਗੁੱਟ ਤੋਂ ਫੜ ਫੜ ਕੇ ਰੋਕਿਆ। ਕੱਲ੍ਹ ਸਰ ਬੜਾ ਪਿਆਰ ਕਰਦੀ ਮੇਰੇ ਵੀਰੋ। ਇਸ ਵੇਲੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਰਾਣੀ ਬਲਾਹ ਦੀ ਤਰਫੋਂ ਕਹਿੰਦੇ ਕਬੱਡੀ ਪਈ, ਲਗਾਤਾਰ ਤਿੰਨ ਜੱਫੇ ਲਾ ਕੇ ਕਹਿੰਦੇ ਨੀਤੂ ਨੇ ਬੱਲੇ ਬੱਲੇ ਕਰਾਈ ਹੈ। ਪਰ ਹੁਣ ਕਹਿੰਦੇ ਫੇਰ ਟੱਕਰ ਇਸ ਵੇਲੇ ਕਹਿੰਦੇ ਹਮ ਉਮਰ ਮੁਟਿਆਰਾਂ ਦੇ ਦਰਮਿਆਨ, ਹਮ ਉਮਰ ਮੁਟਿਆਰਾਂ ਦੇ ਦਰਮਿਆਨ ਕਹਿੰਦੇ ਸਿਰੇ ਦਾ ਮੁਕਾਬਲਾ ਤੇ ਨੰਬਰ ਕਹਿੰਦੇ ਰਾਣੀ ਬਲਾਹ ਦੀ ਟੀਮ ਦੇ ਹਿੱਸੇ ਮੇਰੇ ਵੀਰੋ ਜੋੜ ਦਿੱਤਾ ਮੁਟਿਆਰ ਨੇ। ਰੇਡ ਪਾਉਣ ਦੇ ਲਈ ਕਹਿੰਦੇ ਸ਼ਾਰਦਾ ਫੇਰ ਤਿਆਰ ਬਰ ਤਿਆਰ ਹੈ ਕਿ ਚੰਗੀ ਗਾਇਕਾ, ਚੰਗੀ ਨਾਇਕਾ, ਚੰਗੀ ਗੀਤਕਾਰ ਹਾਂ ਮੈਂ, ਪੜ੍ਹ ਲਿਖ ਕੇ ਅਫਸਰ ਬਣੀ ਅੱਜ ਦੀ ਸਰਕਾਰ ਹਾਂ ਮੈਂ। ਉਧਰ ਕਹਿੰਦੇ ਅਨੂ ਤੇ ਸ਼ਾਰਦਾ, ਅਨੂ ਤੇ ਸ਼ਾਰਦਾ, ਅਨੂ ਤੇ ਸ਼ਾਰਦਾ। ਆਹ ਮੁਕਾਬਲਾ, ਆਹ ਟੱਕਰ ਕਹਿੰਦੇ ਸਿਰੇ ਦੀ ਹੈ। ਆਹ ਮੁਕਾਬਲੇ ਦਾ ਕੋਈ ਮੁੱਲ ਨਹੀਂ ਮੇਰੇ ਵੀਰੋ। ਪਹਿਲਾਂ ਗੁੱਟ ਫੜਿਆ, ਫਿਰ ਕੈਂਚੀ ਮਾਰੀ ਤੇ ਨੰਬਰ ਕਹਿੰਦੇ ਇਸ ਵੇਲੇ ਰਾਣੀ ਬਲਾਹ ਦੀ ਟੀਮ ਦਾ ਹੈ। ਰਾਣੀ ਬਲਾਹ ਦੀ ਟੀਮ ਦੇ ਹਿੱਸੇ ਕਹਿੰਦੇ ਅਨੂ ਨੇ ਜੋੜ ਦਿੱਤਾ। ਰੇਡ ਪਾਉਣ ਦੇ ਲਈ ਸਿੰਮੂ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਲੈ ਵੀ ਨੀਤੂ, ਜੇ ਜੱਫਾ ਲਾਉਣਾ ਤੇ ਅੱਗੇ ਹੋ ਕੇ ਮੇਰੇ ਵੀਰੋ ਇਹ ਕੁੜੀ ਨੂੰ ਕਹਿੰਦੇ ਫੜਨਾ ਪੈਣਾ। ਔਰ ਸਿਰੇ ਦਾ ਕਹਿੰਦੇ ਮੁਕਾਬਲਾ, ਇੱਕ ਪਾਸੇ ਸਿੰਮੂ ਤੇ ਦੂਸਰੇ ਪਾਸੇ ਕਹਿੰਦੇ ਮਾਲਵੇ ਦੀ ਮੇਰੇ ਵੀਰੋ ਜ਼ਿਲ੍ਹੇ ਫਿਰੋਜ਼ਪੁਰ ਦੀ ਆਹ ਮੁਟਿਆਰ ਕਹਿੰਦੇ ਇਸ ਵੇਲੇ ਕਹਿੰਦੇ ਵੱਜਦੇ ਧੱਕੇ, ਉਖੜਦੇ ਪੈਰ, ਲੱਗਦਾ ਜ਼ੋਰ। ਇਹ ਕਬੱਡੀ, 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 ਆਹ ਟੱਕਰ, ਆਹ ਮੁਕਾਬਲਾ ਕਹਿੰਦੇ ਚੋਟੀ ਦਾ ਹੈ। ਰੇਡ ਪਾਉਣ ਦੇ ਲਈ ਕਹਿੰਦੇ ਫੇਰ ਨੌਜਵਾਨ ਮੁਟਿਆਰ ਤਿਆਰ ਬਰ ਤਿਆਰ ਹੈ। ਟੀਮਾਂ, ਮੇਰੀ ਬੇਨਤੀ ਆ ਵੀ ਲੜਕਿਆਂ ਦੀਆਂ ਦੋਵੇਂ ਟੀਮਾਂ ਰੈਡੀ ਹੋ ਜਾਣ। ਲਓ, ਇਸ ਵੇਲੇ ਕਹਿੰਦੇ ਕੋਮਲ ਦੀ ਕਬੱਡੀ ਪੈ ਰਹੀ ਹੈ। ਹਾਂ, ਪਾਣੀ ਲੈ ਕੇ ਆ ਰਹੇ ਆ ਸੇਵਾਦਾਰ, ਪਾਣੀ ਪਲੀਜ਼ ਪਹੁੰਚਦਾ ਕਰੋ, ਕਿਉਂਕਿ ਅੱਗੇ ਵੀ ਮੁਕਾਬਲਾ ਤਕੜਾ ਹੈ। ਕੋਮਲ ਤੇ ਅਨੂ, ਮੈਂ ਪਹਿਲਾਂ ਕਿਹਾ ਵੀ ਕੱਦ ਦੇਖ ਕੇ ਨਾ ਜਾਇਓ, ਉਹਨੇ ਕਹਿੰਦੇ ਕਹਾਉਂਦੇ ਧਾਵੀਆਂ ਨੂੰ ਗੁੱਟੋਂ ਤੋਂ ਫੜ ਫੜ ਕੇ ਮਨਾਇਆ। ਆਹ ਮੁਕਾਬਲਾ, ਤਾੜੀ, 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 ਓ ਤਾੜੀ ਤਾਂ ਬਣਦੀ ਆ ਕੁੜੀਆਂ ਦੇ ਲਈ, ਬਣਦੀ ਆ ਕੁੜੀਆਂ ਦੇ ਲਈ। ਆਹ ਕਹਿੰਦੇ ਅਨੂ, ਮੈਂ ਪਹਿਲਾਂ ਕਿਹਾ ਵੀ ਕੁੜੀ ਭਾਵੇਂ ਨਿੱਕੀ ਜਿਹੀ ਆ, ਪਰ ਤਜਰਬਾ ਬਹੁਤ ਵੱਡਾ। ਵਰਲਡ ਕੱਪ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾਈ ਹੈ ਮੇਰੇ ਵੀਰੋ। ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ, ਸਰਬ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਤੇ ਦੂਸਰੇ ਪਾਸੇ ਫੜਿਆ ਗੁੱਟ ਕਿ ਮਾਈ ਭਾਗੋ ਵਾਂਗੂ ਕੋਈ ਲੜੀ ਨਾ ਮੈਦਾਨ ਮਾਤਾ, ਗੁਜਰੀ ਦੇ ਵਾਂਗੂ ਕਿਸੇ ਲਾਲਾਂ ਨੂੰ ਪੜ੍ਹਾਉਣਾ ਨੂੰ, ਗੁਜਰੀ ਦੇ ਵਾਂਗੂ ਕਿਸੇ ਲਾਲਾਂ ਨੂੰ ਪੜ੍ਹਾਉਣਾ ਨਹੀਂ। ਸਿੱਖ ਬਣ ਸਿੱਖ ਲੈ ਤੂੰ ਸਿੱਖੀ ਦੇ ਅਸੂਲ ਸਾਰੇ, ਆਖੇ ਜਰਨੈਲ ਇੱਥੇ ਵਾਰ-ਵਾਰ ਆਉਣਾ ਨਹੀਂ, ਆਖੇ ਜਰਨੈਲ। ਬੱਲੇ ਬੱਲੇ ਕਰਾਤੀ ਹੈ। ਸ਼ਾਰਦਾ ਦੀ ਕਬੱਡੀ ਹੈ, ਅਨੂ ਤਿਆਰ ਹੈ, ਚੰਨੋ ਤਿਆਰ ਹੈ, ਪੂਨਮ ਸ਼ਰਮਾ। ਚਾਰ ਚਾਰਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਡਬਲ ਟੱਚ ਹੋ ਗਿਆ ਹੈ। ਤੇ ਡਬਲ ਟੱਚ ਦਾ ਜਿਹੜਾ ਟੈਕਨੀਕਲ ਨੰਬਰ ਹੈ, ਉਹ ਰੇਡਰ ਦਾ ਹੁੰਦਾ ਮੇਰੇ ਵੀਰੋ। ਨੰਬਰ ਜਿਹੜਾ ਹੈ, ਉਹ ਫਿਰੋਜ਼ਪੁਰ ਦੀ ਟੀਮ ਦਾ ਹੈ। ਉਧਰ ਸਾਡੇ ਬਾਈ ਲਖਵਿੰਦਰ ਸਿੰਘ ਜੀ, ਬਾਈ ਲਖਵਿੰਦਰ ਸਿੰਘ ਜੀ ਆ, ਉਹਨਾਂ ਵੱਲੋਂ ਸਨਮਾਨ ਜਿਹੜਾ ਬੱਚੀ ਦੇ ਲਈ ਆਇਆ, ਐਨੀ ਦੇ ਲਈ ਮੇਰੇ ਵੀਰੋ 200 ਰੁਪਏ ਦਾ ਬਹੁਤ ਵੱਡਾ ਮਾਣ ਪੁੱਜਦਾ ਹੋਇਆ। ਇਸ ਵੇਲੇ ਕਹਿੰਦੇ ਸਿੰਬੂ ਦੀ ਕਬੱਡੀ ਪੈ ਰਹੀ ਹੈ, ਚਾਰ ਸਟਾਪਰ ਤਿਆਰ ਹੈ। ਐਨ ਕੰਨੀ ਤੇ ਕਹਿੰਦੇ ਨੀਤੂ ਆ, ਚਾਰਾਂ ਦੇ ਵਿੱਚੋਂ ਕਹਿੰਦੇ ਦੇਖੋ ਕਿਹੜੀ ਮੁਟਿਆਰ ਦੇ ਨਾਲ ਮੇਰੇ ਵੀਰੋ ਇਸ ਵੇਲੇ ਕਹਿੰਦੇ ਹੁੰਦੀ ਟੱਕਰ। ਆਹ ਕੁੜੀ ਵੀ ਕਹਿੰਦੇ ਟੌਪ ਦੀ ਜਾਫੀ ਹੈ। ਉਹ ਸਿਰੇ ਦਾ ਕਹਿੰਦੇ ਮੁਕਾਬਲਾ, ਫੇਰ ਕਹਿੰਦੇ ਧੌਲਾਂ ਵੱਜਦੀਆਂ, ਲੱਗਦਾ ਜ਼ੋਰ ਉਖੜਦੇ ਪੈਰ। ਇਸ ਵੇਲੇ ਕਹਿੰਦੇ ਬੱਲੇ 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 ਬੱਲੇ, ਕਬੱਡੀ ਕਬੱਡੀ ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਕਿਰਨ, ਕਿਰਨ ਤੇ ਕਹਿੰਦੇ ਮੇਰੇ ਵੀਰੋ ਆ, ਓ ਬਾਈ ਤਾੜੀ ਮਾਰੋ ਕੁੜੀ ਦੇ ਨਾਂ ਤੇ ਜ਼ੋਰਦਾਰ। ਆ ਮੈਂ ਪਹਿਲਾਂ ਕਿਹਾ ਵੀ ਮੁੰਡਿਆਂ ਦੇ ਵਾਂਗੂ ਧੌਲਾਂ ਵੱਜਦੀਆਂ, ਮੁੰਡਿਆਂ ਦੇ ਵਾਂਗੂ ਕੈਂਚੀਆਂ ਵੱਜਦੀਆਂ ਤੇ ਮੁੰਡਿਆਂ ਦੇ ਵਾਂਗੂ ਹੀ ਥਾਪੀਆਂ ਵੱਜਦੀਆਂ ਮੇਰੇ ਵੀਰੋ। ਇਹ ਧੀਆਂ ਮਾਣ ਆ ਸਾਡੇ punjab ਦਾ ਕਿ ਇਹ ਧੀਆਂ ਦੇ ਮਾਪੇ ਨੇ ਹੱਕਦਾਰ ਵਧਾਈਆਂ ਦੇ। ਲੈ ਵੀ ਅਨੂ, ਜੇ ਫੜਨਾ ਤੇ ਰਾਜੂ ਨੂੰ ਫੜ, ਚੰਨੋ ਜੇ ਫੜਨਾ ਤੇ ਰਾਜੂ ਨੂੰ ਫੜ। ਦੁਨੀਆ ਟੱਕਰ ਦੇਖਣਾ ਚਾਹੁੰਦੀ ਹੈ, ਉਹ ਦੁਨੀਆ ਟੱਕਰ ਦੇਖਣਾ ਚਾਹੁੰਦੀ ਹੈ। ਚੰਨੋ ਦੇ ਦੋ ਜੱਫੇ ਗੁਰਸੇਵਕ ਇਟਲੀ ਵੱਲੋਂ 500 ਦੇ ਹੋਣਗੇ ਮੇਰੇ ਵੀਰੋ। ਚੰਨੋ ਦੇ ਦੋ ਜੱਫੇ ਗੁਰਸੇਵਕ ਇਟਲੀ ਵੱਲੋਂ 500। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਇੱਕ। ਤਾੜੀ ਰਾਜੂ ਲਈ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਇਹ ਕੁੜੀ ਵੀ ਕਹਿੰਦੇ ਦੱਸੀ ਬਾਈ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਬਹੁਤ ਵੱਡਾ ਪਿਆਰ ਜਿਹੜਾ ਪੁੱਜਦਾ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਵਾਰੀ ਵੀਰੇ ਮੁੜ ਕੇ ਆ ਯਾਰ, ਪਲੀਜ਼ ਦੱਸ ਕੇ ਜਾ। ਹੁਣ ਨੀਤੂ ਤੇ ਕਹਿੰਦੇ ਸਰਬ ਦੀ ਟੱਕਰ, ਆਹ ਮੁਕਾਬਲਾ ਚੋਟੀ ਦਾ ਵੱਜਦੇ ਧੱਕੇ। ਲੈ ਵੀ ਦੀਪੂ ਥੋੜਾ ਥੋੜਾ ਪਿੱਛੇ ਹੋ ਜਾ ਵੀਰੇ। ਦੀਪੂ ਸਾਡੇ ਵੀਰ ਦਾ ਸਨਮਾਨ ਅੱਜ ਔਰ ਪੁਆਇੰਟਾਂ ਤੇ ਬਹੁਤ ਵੱਡੀ ਸੇਵਾ ਕਰ ਰਿਹਾ। ਔਰ ਸਾਡੇ ਗੁਰਸਿਮਰਨ ਸਿੰਘ ਜੀ ਕੈਨੇਡਾ ਵਾਲਾ ਵੱਡਾ ਵੀਰ, ਬਹੁਤ ਵੱਡਾ ਪਿਆਰ ਗੁਰਸਿਮਰਨ ਕੈਨੇਡਾ ਦਾ, ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ, ਬਹੁਤ ਵੱਡਾ ਸਹਿਯੋਗ ਹੈ। ਚੋਟੀ ਦਾ ਕਹਿੰਦੇ ਮੁਕਾਬਲਾ ਹੈ। ਕਿਰਨ ਹੈ, ਨੀਤੂ ਹੈ, ਦੋ ਕਹਿੰਦੇ ਕੰਨੀਆਂ ਦੇ ਉੱਪਰ ਸਟਾਪਰ ਹੈ, ਸਿਰੇ ਦੀ ਕਹਿੰਦੇ ਸਟਾਪ ਲਾਈਨ ਹੈ ਮੇਰੇ ਵੀਰੋ, ਜ਼ਿਲ੍ਹੇ ਫਿਰੋਜ਼ਪੁਰ ਦੀ ਸਟਾਪ ਲਾਈਨ। ਪਰ 2 ਨੰਬਰ ਤੇ ਹਲਕਾ ਟੱਚ ਤੇ ਨੰਬਰ ਜਿਹੜਾ ਉਹ ਰਾਣੀ ਬਲਾ ਦੀ ਟੀਮ ਦਾ ਹੈ। ਕੋਮਲ ਕਬੱਡੀ ਮੇਰੇ ਵੀਰੋ, ਵਾਕਈ ਕਹਿੰਦੇ ਗਰਾਊਂਡ ਦੇ ਵਿੱਚ ਆਉਣਾ, ਗਰਾਊਂਡ ਦੇ ਵਿੱਚ ਐਕਸ਼ਨ ਕਰਨੇ, ਗਰਾਊਂਡ ਦੇ ਵਿੱਚ ਜੱਫੇ ਲਾਉਣੇ, ਗਰਾਊਂਡ ਦੇ ਵਿੱਚ ਰੇਡਾਂ ਪਾਉਣੀਆਂ ਕੋਈ ਸੌਖੀ ਗੱਲ ਨਹੀਂ। ਕੋਮਲ ਦੀ ਕਬੱਡੀ, ਕੋਮਲ ਤੇ ਚੰਨੋ, ਚੰਨੋ ਤੇ ਕੋਮਲ, ਆਹ ਟੱਕਰ ਸਿਰੇ ਦੀ, ਕੋਮਲ ਤੇ ਚੰਨੋ। ਇੱਕ ਪਾਸੇ ਕਹਿੰਦੇ ਤਜਰਬਾ, ਇੱਕ ਪਾਸੇ ਕਹਿੰਦੇ ਜ਼ੋਰ ਹੈ, ਪਰ ਮੁਕਾਬਲਾ ਕਹਿੰਦੇ ਸਖਤ ਹੈ। ਦੋ ਜੱਫੇ ਗੁਰਸੇਵਕ ਇਟਲੀ ਵੱਲੋਂ ਚੰਨੋ ਦੇ 500, 500, 500। ਫੜਿਆ ਗੁੱਟ, ਛੜਾਇਆ ਗੁੱਟ, ਭੱਜ ਕੋਮਲ, ਭੱਜ ਕੋਮਲ, ਭੱਜ ਕੋਮਲ। ਇੱਕ ਤਾੜੀ ਮਾਰੋ ਜ਼ੋਰਦਾਰ ਕੋਮਲ ਦੇ ਨਾਂ ਤੇ ਮੇਰੇ ਵੀਰੋ, ਕਿ ਤਾੜੀਆਂ ਵੱਜੀਆਂ ਤੋਂ ਪਤਾ ਲੱਗ ਜਾਂਦਾ ਯਾਰੋ ਲੋਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਦੁਨੀਆ ਯੋਧਿਆਂ ਨੂੰ ਪੂਜਦੀ ਹੈ, ਪਰ ਹੁਣ ਡਬਲ ਨਹੀਂ, ਮੈਨੂੰ ਲੱਗਦਾ ਵੀ ਟ੍ਰਿਪਲ ਟੱਚ ਹੋ ਗਿਆ ਤੇ ਨੰਬਰ ਕਹਿੰਦੇ ਰੇਡਰ ਦਾ ਮੇਰੇ ਵੀਰੋ, ਨੰਬਰ ਕਹਿੰਦੇ ਰਾਣੀ ਬਲਾਲੀ ਵੱਲੋਂ ਆ ਬਾਈ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਡੇ ਸਤਿਕਾਰਯੋਗ ਭਰਾਵਾਂ ਦਾ। ਉਧਰ live ਕੀਤਾ ਜੁੜਿਆ ਜਾ ਰਿਹਾ ਹੈ, ਦੁਨੀਆ ਜੁੜੀ ਬੈਠੀ ਹੈ, ਕੋਈ ਕੈਨੇਡਾ ਤੋਂ ਵੀਰ ਜੁੜਿਆ ਬੈਠਾ ਹੈ, ਕੋਈ USA ਤੋਂ। ਪਰ ਆਹ ਕਹਿੰਦੇ ਪੂਨਮ ਸ਼ਰਮਾ ਐਥਲੈਟਿਕਸ ਦੇ ਵਿੱਚ ਵੀ ਇਹ ਕੁੜੀ ਕਹਿੰਦੇ ਬਾਕਸਿੰਗ ਦੀ ਬਹੁਤ ਵੱਡੀ ਮੇਰੇ ਵੀਰੋ ਜਿਹੜੀ ਇਹ ਜੇਤੂ ਬਣੀ ਹੈ। ਇਸ ਵੇਲੇ ਕਹਿੰਦੇ ਪੂਨਮ ਸ਼ਰਮਾ ਤੇ ਸ਼ਾਰਦਾ ਦੀ ਟੱਕਰ, ਪੂਨਮ ਸ਼ਰਮਾ ਤੇ ਸ਼ਾਰਦਾ ਦੀ ਆਹ ਟੱਕਰ ਦਾ ਕੋਈ ਮੁੱਲ ਨਹੀਂ। ਇੱਧਰ ਕਹਿੰਦੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਜ਼ੋਰ, ਬਈ ਵਾਹ, ਇੱਕ ਤਾੜੀ ਪੂਨਮ ਸ਼ਰਮਾ ਦੇ ਲਈ ਜ਼ੋਰਦਾਰ ਮਾਰ ਦਈਏ। ਸਿਰੇ ਦਾ ਕਹਿੰਦੇ ਮੁਕਾਬਲਾ ਹੈ, ਚੋਟੀ ਦਾ ਮੁਕਾਬਲਾ। ਨੀਤੂ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਆ ਜਾ ਕੇ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਆ ਜਾ ਕੇ। ਇਸ ਵੇਲੇ ਕਹਿੰਦੇ ਹੁੰਦਾ ਹੈ ਮੁਕਾਬਲਾ, ਪਰ ਇਹ ਮੈਂ ਪਹਿਲਾਂ ਕਹਿਣ ਲੱਗਾ ਸੀ ਵੀ ਕੁੜੀ ਬੜੇ ਦਿਮਾਗ ਨਾਲ ਕਬੱਡੀ ਪਾਉਂਦੀ ਹੈ। ਆਹ ਟੱਕਰ ਦਾ ਕੋਈ ਮੁੱਲ ਨਹੀਂ। ਲੈ ਵੀ ਚੰਨੋ, ਜੇ ਰਾਜੂ ਨੂੰ ਇੱਕ ਜੱਫਾ ਲਾਤਾ ਤੇ ਗੁਰਸੇਵਕ ਇਟਲੀ ਵੱਲੋਂ 500 ਦਵਾਵਾਂਗੇ। ਜੇ ਰਾਜੂ ਨੂੰ ਇੱਕ ਜੱਫਾ ਲਾਤਾ, ਪਹਿਲਾਂ ਦੋ ਸੀ। ਲੈ ਵੀ ਬਾਈ ਠੀਕ ਹੈ, ਜੇ ਰਾਜੂ ਨੂੰ ਫੜ ਲਿਆ ਤੇ 500 ਦੇਵਾਂਗੇ। ਔਰ ਸਿਰੇ ਦਾ ਕਹਿੰਦੇ ਮੁਕਾਬਲਾ, ਅਨੂ ਤਿਆਰ ਹੈ, ਚੰਨੋ ਤਿਆਰ ਹੈ। ਉਧਰ ਕੁਲਦੀਪ ਯੂਕੇ ਵੱਲੋਂ ਨੀਤੂ ਦੇ ਦੋ ਜੱਫੇ 500 ਦੇ ਹੋਣਗੇ। ਪਰ ਇੱਧਰ ਦੇਖੋ, ਟੱਚ ਕਿਹਦੇ ਚ ਮਾਰਿਆ ਰਾਜੂ ਨੇ? ਕਹਿੰਦੇ ਚੰਨੋ ਵਿੱਚ ਮਾਰਿਆ। ਲੈ ਵੀ ਬਾਈ, ਆਪਾਂ ਰਾਜੂ ਦਾ ਵੀ ਸਨਮਾਨ ਕਰਨਾ। ਕਿੱਥੇ ਆ ਭਰਾ ਸਾਡਾ? ਇਹ ਕੁੜੀ ਦਾ ਵੀ ਜਿੰਨਾ ਹੋ ਸਕਦਾ ਆਪਾਂ ਮਾਣ ਸਨਮਾਨ ਕਰਨਾ, ਇਹਨਾਂ ਧੀਆਂ ਨੂੰ ਮਾਣ ਦੇਣਾ। ਗੁਰਪ੍ਰੀਤ ਬਾਈ, ਨੀਤੂ ਦੇ ਦੋ ਜੱਫੇ 500 ਦੇ ਆ। ਕੁਲਦੀਪ ਯੂਕੇ ਵਾਲਾ ਸਾਡਾ ਵੱਡਾ ਵੀਰ, ਨੀਤੂ ਦੇ ਦੋ ਜੱਫੇ ਆ ਬਾਈ 500 ਦੇ ਗਏ ਆ, ਦੋ ਜੱਫੇ 500 ਦੇ ਆ। ਲੈ ਵੀ ਨੀਤੂ, ਪਹਿਲਾਂ ਤਿੰਨ ਲੈ, ਇੱਕ ਤਾਂ ਮੈਨੂੰ ਲੱਗਦਾ। ਆਹ ਦੇਖ ਗੁਰਪ੍ਰੀਤ ਸਿੰਘ, ਆਹ ਯੂਕੇ ਵਾਲੀ ਬਾਈ ਨੇ, ਪਰ ਗੱਲ ਕਸੂਤੀ, ਗੱਲ ਕਸੂਤੀ। ਆਹ ਮੁਕਾਬਲਾ ਸਿਰੇ ਦਾ, ਇੱਕ ਤਾੜੀ ਮਾਰੋ ਯਾਰ ਰੇਡਰ ਦੇ ਨਾਂ ਤੇ। ਮੈਂ ਤਾਂ ਕਿਹਾ ਸੀ, ਪਰ ਇਹ ਕਬੱਡੀ, ਇੱਥੇ ਕੁਝ ਵੀ ਹੋ ਸਕਦਾ ਹੈ ਕਿ ਹਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ, ਹਲੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਪਰ ਇੱਧਰ ਲੱਗਦਾ ਵੀ ਮੈਨੂੰ ਹੁਣ ਗੱਲ ਕਸੂਤੀ ਹੋਈ ਪਈ ਹੈ। ਚਮਕੌਰ ਸਿੰਘ, ਕਰ ਇਹ ਨੌਜਵਾਨ ਇਸ਼ਾਰਾ ਵੀ ਨੰਬਰ ਜਾਫੀ ਦਾ ਹੈ। ਨੰਬਰ ਜਾਫੀ ਦਾ ਨਾ ਚਮਕੌਰ, ਜਾਫੀਆਂ ਦਾ ਨੰਬਰ ਹੈ, ਰਾਣੀ ਵਾਲਾ ਦੀ ਟੀਮ ਦਾ ਨੰਬਰ ਹੈ। ਨੀਤੂ, ਦੋ ਜੱਫੇ 500 ਦੇ, ਹਾਫ ਸਮਾਂ ਹੋ ਗਿਆ। 13.5 ਨੰਬਰ ਨੇ ਫਿਰੋਜ਼ਪੁਰ ਦੇ ਤੇ 15 ਨੰਬਰ ਨੇ ਮੇਰੇ ਵੀਰੋ ਰਾਣੀ ਵਾਲਾ ਦੇ। 13.5 ਤੇ 15, 1.5 ਨੰਬਰ ਦਾ ਫਰਕ ਹੈ। ਹਾਫ ਸਮੇਂ ਦੀ ਖੇਡ ਖੇਡੀ ਗਈ ਹੈ। 13.5 ਨੰਬਰ ਨੇ ਰਾਣੀ ਵਾਲਾ ਦੇ ਫਿਰੋਜ਼ਪੁਰ ਦੇ ਤੇ 15 ਨੰਬਰ ਨੇ ਰਾਣੀ ਵਾਲਾ ਦੀ ਟੀਮ ਦੇ। ਚੋਟੀ ਦਾ ਕਹਿੰਦੇ ਮੁਕਾਬਲਾ ਹੈ। ਉਧਰ ਗੁਰਚੇਤ ਯੂਕੇ ਵੱਲੋਂ ਅਨੂ ਦੇ ਦੋ ਜੱਫੇ 500 ਦੇ ਹੋਣਗੇ ਮੇਰੇ ਵੀਰੋ। ਗੁਰਚੇਤ ਯੂਕੇ ਵੱਲੋਂ ਅਨੂ ਦੇ ਦੋ ਜੱਫੇ 500 ਦੇ ਹੋਣਗੇ।
ਚੰਨੋ ਦੇ ਦੋ ਜੱਫੇ 500 ਦੇ ਤੇ ਨੀਤੂ ਦੇ ਦੋ ਜੱਫੇ 500 ਦੇ ਹੋਣਗੇ। ਉਧਰ ਕਹਿੰਦੇ ਮੁਕਾਬਲਾ ਫੇਰ ਇਹ ਵੀਰ ਬਣ ਕੇ ਥੋੜਾ ਜਿਹਾ ਆਪਾਂ ਪਿੱਛੇ ਹੋ ਜਾਈਏ ਭਰਾ ਬਣ ਕੇ, ਤਾਂ ਜੋ ਕਿਸੇ ਦੇ ਕੋਈ ਮੂਹਰੇ ਅੜਿੱਕਾ ਨਾ ਲੱਗੇ। ਸ਼ਾਰਦਾ ਦੀ ਕਬੱਡੀ ਪੈ ਰਹੀ ਹੈ। ਅਨੂ ਦੇ ਦੋ ਜੱਫੇ 500 ਦੇ, ਚੰਨੋ ਦੇ ਦੋ ਜੱਫੇ 500 ਦੇ ਮੇਰੇ ਵੀਰੋ, ਪਰ ਹਾਲੇ ਤੇ ਇੱਕ ਇੱਕ ਜੱਫਾ ਵੀ ਨਹੀਂ ਲੱਗਾ। ਮੈਂ ਪਹਿਲਾਂ ਕਿਹਾ ਵੀ 500 ਦਾ ਪਹਿਲਾ ਜੱਫਾ ਲਾਉਣ ਦੀ ਕਹਿੰਦੇ ਅਨੂ ਨੇ ਟਰਾਈ ਕੀਤੀ ਹੈ, ਪਰ ਹਾਲੇ ਸਟਰਗਲ ਚੱਲ ਰਹੀ ਹੈ, ਮੁਕਾਬਲਾ ਚੱਲ ਰਿਹਾ ਹੈ, ਪਰ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਲੱਗਦਾ ਹੋਇਆ ਜ਼ੋਰ ਸ਼ਾਰਦਾ ਤੇ ਕਹਿੰਦੇ ਅਨੂ ਦੀ ਟੱਕਰ। ਇਸ ਵੇਲੇ ਕਹਿੰਦੇ ਤਜਰਬਾ ਤੇ ਜ਼ੋਰ ਦੀ ਟੱਕਰ ਹੈ ਮੇਰੇ ਵੀਰੋ। ਇੱਕ ਜੱਫਾ ਕਹਿੰਦੇ ਲਾਉਣ ਦੇ ਵਿੱਚ ਅਨੂ ਸਕਸੈਸ ਹੋਈ ਹੈ। 500 ਵਾਲਾ ਕਹਿੰਦੇ ਪਹਿਲਾ ਜੱਫਾ ਲੱਗ ਚੁੱਕਿਆ ਇਸ ਵੇਲੇ ਮੇਰੇ ਵੀਰੋ। ਰੇਡ ਪਾਉਣ ਦੇ ਲਈ ਕਹਿੰਦੇ ਸਰਬ ਫੇਰ ਤਿਆਰ ਬਰ ਤਿਆਰ ਹੈ। ਨੀਤੂ ਦੇ ਵੀ ਭਾਈ ਯੂਕੇ ਵਾਲਾ ਭਰਾ ਕਹਿੰਦਾ ਵੀ ਦੋ ਜੱਫੇ 500 ਦੇ ਆ ਮੇਰੇ ਵੀਰੋ। ਆ 1000 ਰੁਪਇਆ ਜਿਹੜਾ ਵੀਰ ਨੇ ਮੇਰੇ ਕੋਲ ਪੁੱਜਦਾ ਕਰਤਾ। ਨੀਤੂ ਦੇ ਤੇ ਅਨੂ ਦੇ ਦੋ ਦੋ ਜੱਫੇ ਜਿਹੜੇ 5-500 ਦੇ। ਪਹਿਲਾ ਜੱਫਾ ਕਹਿੰਦੇ ਨੀਤੂ ਨੇ ਲਾਉਣ ਦੀ ਟਰਾਈ ਕੀਤੀ ਹੈ, ਗੁੱਟ ਫੜਿਆ ਹੋਇਆ, ਜ਼ੋਰ ਲੱਗ ਰਿਹਾ ਦੋ ਕਹਿੰਦੇ ਖਿਡਾਰਨਾਂ ਦੇ ਦਰਮਿਆਨ। ਆਹ ਸਿਰੇ ਦੀ ਟੱਕਰ, ਫੜਿਆ ਗੁੱਟ, ਆਹ ਗੁੱਟ ਫੜਿਆ ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ। ਬੋਰੀਆਂ ਨਿਚੋੜੀਆਂ ਤੇ ਰੱਸੇ ਬੜੇ ਚੜ੍ਹਿਆ, ਕਾੜਲੀ ਚੋਂ ਦੁੱਧ ਪੀਤਾ, ਮਲਾਈ ਸਣੇ ਕੜ੍ਹਿਆ, ਜਾਣਦਾ ਏ ਉਹੀ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦਾ ਏ ਉਹੀ ਗੁੱਟ ਜਿਹਦਾ ਜਿਹਦਾ ਫੜਿਆ। ਗੁੱਟ ਨੂੰ ਫੜ ਕੇ ਕਹਿੰਦੇ 500 ਵਾਲਾ ਪਹਿਲਾ ਜੱਫਾ ਨੀਤੂ ਨੇ ਲਾਤਾ ਮੇਰੇ ਵੀਰੋ। ਲੈ ਵੀ ਚੰਨੋ, ਅਨੂ ਜੇ ਫੜਨਾ ਤੇ ਰਾਜੂ ਨੂੰ ਫੜੋ, ਜੇ ਡੱਕਣਾ ਤੇ ਰਾਜੂ ਨੂੰ ਡੱਕੋ, ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ, ਉਹ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਕੌਣ ਠੱਲੂ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਅੱਜ ਕਹਿੰਦੇ ਕੁੱਜਿਆਂ ਦੇ ਵਿੱਚ ਸਾਗਰ ਬੰਦ ਕਰਨ ਵਾਲੀ ਗੱਲ ਆ। ਆਹ ਤਜਰਬਾ ਹੈ। ਮੈਂ ਬੇਨਤੀ ਕਰਦਾ ਸਾਡੇ ਯੂਕੇ ਵਾਲੇ ਵੀਰਾਂ ਨੂੰ ਵੀ ਸਾਰੇ ਪਲੇਅਰਾਂ ਦਾ ਲੱਗਾ ਤੇ ਦੂਜਾ ਜੱਫਾ ਵੀ ਲਾਉਣਾ ਪੈਣਾ ਤੇ ਨਾਲ ਦੀ ਨਾਲ 500 ਰੁਪਇਆ ਜਿਹੜਾ ਉਹ ਸਾਡੇ ਵੀਰਾਂ ਨੇ ਪੁੱਜਦਾ ਕਰਤਾ। ਚਾਰ ਪਲੇਅਰ ਕਰਨ ਦੀ ਟਰਾਈ ਇਸ ਵੇਲੇ ਕਹਿੰਦੇ ਕੀਤੀ ਹੋਈ ਕੋਸ਼ਿਸ਼ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਦਾ ਉਹ ਚੋਟੀ ਦਾ ਕਹਿੰਦੇ ਮੁਕਾਬਲਾ ਮੇਰੇ ਵੀਰੋ। ਇਸ ਵੇਲੇ ਕਹਿੰਦੇ ਕਿਰਨ ਲਾਉਣ ਦੀ ਕਰਦੀ ਹੋਈ ਕੋਸ਼ਿਸ਼ ਤੇ ਨੰਬਰ ਜਿਹੜਾ ਉਹ ਖੇਡ ਦੇ ਮੈਦਾਨ ਦੇ ਵਿੱਚ ਆ। ਇੱਕ ਤਾੜੀ ਮਾਰੋ ਕਿਰਨ ਦੇ ਨਾਂ ਤੇ ਮੇਰੇ ਵੀਰੋ ਜ਼ੋਰਦਾਰ। ਸਿਰੇ ਦਾ ਕਹਿੰਦੇ ਮੁਕਾਬਲਾ, ਜਿਵੇਂ ਸਿੱਧੂ ਕਹਿ ਗਿਆ ਨਾ ਵੀ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਪਰ ਇੱਧਰ ਕਹਿੰਦੇ ਮੈਨੂੰ ਲੱਗਦਾ ਵੀ ਅਨੂ ਨੇ ਕੋਈ ਪੁਰਾਣਾ ਵੈਰ ਕੱਢਣਾ। ਇਸ ਵੇਲੇ ਕਹਿੰਦੇ ਅਨੂ ਤੇ ਕੋਮਲ ਦੀ ਟੱਕਰ, ਅਨੂ ਤੇ ਕੋਮਲ, ਕੋਮਲ ਤੇ ਅਨੂ, ਅਨੂ ਤੇ ਕੋਮਲ, ਆਹ ਮੁਕਾਬਲਾ ਸਿਰੇ ਦਾ। ਉਹ ਦਰਸ਼ਕ ਵੀਰੋ, ਤਾੜੀ ਮਾਰੋ ਕੁੜੀਆਂ ਦੇ ਨਾਂ ਤੇ ਜ਼ੋਰਦਾਰ। ਆਹ ਟੱਕਰ, ਆਹ ਟੱਕਰ, ਆਹ ਟੱਕਰ, ਤਾੜੀਆਂ ਤੇ ਆਮ ਹਾਰੇ ਵੱਜੀਆਂ, ਤਾੜੀਆਂ ਤੇ ਆਮ ਹਾਰੇ। ਦੋ ਜੱਫੇ ਹੋ ਗਏ ਅਨੂ ਦੇ, ਦੋ ਜੱਫੇ ਹੋ ਗਏ ਤੇ 500 ਪਲੀਜ਼ ਆਪਾਂ, ਮੇਰੇ ਕੋਲੇ ਸੀ ਨਾ ਵੀਰੇ, ਆਹ 500 ਆ ਜਿਹੜਾ ਅਨੂ ਦਾ, ਪਲੀਜ਼ ਨਾਲ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ, ਚੰਨੋ ਫੜ ਲਓ ਅਨੂ ਦਾ 500 ਰੁਪਇਆ, ਨਾਲ ਦੀ ਨਾਲ ਪਲੀਜ਼ ਪੈਸੇ ਫੜ ਲਓ ਬੇਟਾ। ਇੱਧਰ ਕਹਿੰਦੇ ਮੈਨੂੰ ਲੱਗਦਾ ਵੀ ਨੀਤੂ ਦਾ ਵੀ ਦੂਜਾ ਟੱਚ, 500 ਵਾਲਾ ਦੂਜਾ ਜੱਫਾ, ਉਹ ਗੁੱਟ ਨੂੰ ਫੜ ਕੇ ਲੱਗਣ ਜਾ ਰਿਹਾ। 500 ਵਾਲਾ ਦੂਜਾ ਜੱਫਾ, ਲਾਤਾ ਜਿੰਦਰਾ, ਉਹ ਲਾਤਾ ਜਿੰਦਰਾ। ਮੈਨੂੰ ਲੱਗਦਾ ਵੀ ਹੁਣ ਤਾਂ ਚਾਬੀਆਂ ਲਾਹੌਰ। ਆਹ 500 ਨੀਤੂ ਦਾ ਹੈ। ਦੋ ਜੱਫੇ 500 ਦੇ। ਲੈ ਵੀ ਬਾਈ, ਜਿਹਨੂੰ ਜਿਹਨੂੰ ਹੁਣ ਤੱਕ ਖੇਡ ਵਧੀਆ ਲੱਗੀ ਕੁੜੀਆਂ ਦੀ, ਤੇ ਤਾੜੀ ਵੱਡੀ ਮਾਰ ਦਿਓ ਦੋਵਾਂ ਟੀਮਾਂ ਦੇ ਨਾਂ ਤੇ। ਹੁਣ ਦੋ ਜੱਫੇ ਚੰਨੋ ਦੇ 500 ਦੇ ਰਹਿ ਗਏ ਐ, ਦੋ ਜੱਫੇ ਚੰਨੋ ਦੇ 500 ਦੇ ਰਹਿ ਗਏ ਮੇਰੇ ਵੀਰੋ। ਰਾਜੂ ਦੀ ਕਬੱਡੀ, ਹਲੇ ਤੱਕ ਕੋਈ ਜੱਫਾ ਨਹੀਂ, ਨਾਨ ਸਟਾਪ ਕਬੱਡੀ ਆ। ਰਾਜੂ ਫੇਰ, ਰਾਜੂ ਫੇਰ ਨੰਬਰ ਜੋੜ ਗਈ ਮੇਰੇ ਵੀਰੋ। ਰਾਜੂ ਨੇ ਕਹਿੰਦੇ ਫੇਰ ਤਕੜਾ ਨੰਬਰ ਉਹ ਫਿਰੋਜ਼ਪੁਰ ਦੀ ਟੀਮ ਦੇ ਹਿੱਸੇ ਜੋੜ ਦਿੱਤਾ। ਆਹ ਕੁੜੀ ਜਦੋਂ ਐਕਸ਼ਨ ਕਰਦੀ ਤੇ ਲੋਕ ਬੜੇ ਖੁਸ਼ ਹੁੰਦੇ ਮੇਰੇ ਵੀਰੋ। ਇਸ ਵੇਲੇ ਕਹਿੰਦੇ ਸਿੰਭੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿਰਨ ਤਿਆਰ ਹੈ, ਐਮੀ ਤਿਆਰ ਹੈ। ਕਿਰਨ ਦਾ ਕਹਿੰਦੇ ਲਗਾਤਾਰ ਟੱਚ, ਪਰ ਹੁਣ ਕਹਿੰਦੇ ਵੇਖੋ ਇੱਕੋ ਜਿਹੇ ਕਹਿੰਦੇ ਕੱਦ ਕਾਠ, ਇੱਕੋ ਜਿਹੀ ਉਮਰ ਦੀਆਂ ਦੋ ਖਿਡਾਰਨਾਂ, ਸਿੰਭੂ ਤੇ ਕਹਿੰਦੇ ਇਸ ਵੇਲੇ ਕਿਰਨ ਦੀ ਟੱਕਰ। ਕੁਝ ਸਮਾਂ ਬੀਤ ਗਿਆ, ਕੁਝ ਬੀਤਣ ਵਾਲਾ, ਸੱਜੇ ਖੱਬੇ ਉੱਤੇ ਥੱਲੇ, ਪਰ ਹੁਣ ਗੱਲ ਕਸੂਤੀ। ਇਹ ਕਬੱਡੀ, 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 ਇਹ ਟੱਕਰ, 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 ਟੱਕਰ ਕਿਰਨ ਤੇ। ਹਾਂ, ਓ ਭਾਈ ਤਾੜੋ ਤਾੜੀ ਮਾਰੋ ਜ਼ੋਰਦਾਰ। ਜਿਹੜਾ ਉਹ ਸਮਾਂ ਨਾ ਉਹ ਸਮਾਪਤ ਹੋਇਆ ਤੇ ਨੰਬਰ ਜਾਫੀ ਦਾ ਹੈ, ਨੰਬਰ ਜਾਫੀ ਦਾ ਹੈ। ਕਿਰਨ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ। ਹਾਂ, ਵੱਡਾ ਬਾਈ ਗੁਰਪ੍ਰੀਤ, ਇੱਕ ਇੱਕ ਰੇਡ ਦਾ ਇਸ਼ਾਰਾ ਬਾਕੀ ਹੈ। ਗੁਰਪ੍ਰੀਤ ਬਾਈ ਕਹਿੰਦਾ ਵੀ ਯਾਰ ਰਾਜੂ ਦਾ ਬਹੁਤ ਜ਼ੋਰ ਲੱਗਾ ਹੈ। ਤੇ ਤੂੰ ਕਿਹਾ ਤੇ ਗੁਰਪ੍ਰੀਤ ਬਾਈ ਨੇ ਰਾਜੂ ਦੀਆਂ ਰੇਡਾਂ ਤੋਂ ਖੁਸ਼ ਹੋ ਕੇ 500 ਦਿੱਤਾ। ਰਾਜੂ, ਆਹ 500 ਜ਼ਰੂਰ ਆਪਣਾ ਲੈ ਲੈਣਾ। ਮੈਂ ਕਿਹਾ ਵੀ ਰਾਜੂ ਦਾ ਵੀ ਬੜਾ ਜ਼ੋਰ ਲੱਗਾ। ਗੁਰਪ੍ਰੀਤ ਬਾਈ, ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ ਸਨਮਾਨ ਕਰਨ ਲਈ। ਲੈ ਵੀ ਰਾਜੇ, ਲਾਸਟ ਰੇਡ ਆ, ਲਾਸਟ ਰੇਡ ਆ ਇਸ ਵੇਲੇ ਕਹਿੰਦੇ ਰਾਣੀ ਵਾਲਾ ਦੀ ਤਰਫੋਂ ਮੇਰੇ ਵੀਰੋ, ਪਰ ਲੋਕ ਖੁਸ਼ ਹੈ ਐਮੀ ਤੇ ਇਸ ਵੇਲੇ ਕਹਿੰਦੇ ਸਿਰੇ ਦੀ ਟੱਕਰ, ਨੰਬਰ ਰਾਣੀ ਵਾਲਾ ਦੀ ਟੀਮ ਦਾ। ਲੈ ਵੀ ਦਰਸ਼ਕ ਵੀਰੋ, ਜੇ ਕੁੜੀਆਂ ਦੀ ਖੇਡ ਵਧੀਆ ਲੱਗੀ ਤੇ ਤਾੜੀ ਜ਼ੋਰਦਾਰ ਮਾਰ ਦਿਓ ਦੋਵਾਂ ਟੀਮਾਂ ਦੇ ਨਾਂ ਤੇ। ਦਰਸ਼ਕ ਵੀਰੋ, ਜਿਹੜੇ ਰਾਣੀ ਵਾਲਾ ਦੇ ਨੰਬਰ ਨੇ 24 ਤੇ ਫਿਰੋਜ਼ਪੁਰ ਦੇ ਨੰਬਰ ਨੇ 25.5। 1.5 ਨੰਬਰ ਦੇ ਨਾਲ ਫਿਰੋਜ਼ਪੁਰ ਦੀ ਟੀਮ ਜੇਤੂ ਰਹੀ ਆ। ਜਿਹੜਾ ਰੇਲ ਗੱਡੀ ਬਣਾਈ ਉਹਦਾ ਇੱਕ ਤਾੜੀ ਇਹਦੇ ਲਈ ਮਾਰੋ ਯਾਰ ਜ਼ੋਰਦਾਰ, ਇਹਦੇ ਲਈ ਬਣਦੀ ਆ ਭਰਾਵਾ। ਕੋਈ ਇੱਕ ਖਿੱਚਦਾ, ਕੋਈ ਇੱਟਾਂ ਚੱਕਦਾ, ਤੂੰ ਤਿੰਨ ਖਿੱਚੀ ਜਾਂਦਾ, ਜਿਉਂਦਾ ਰਹਿ। ਬਹੁਤ ਬਹੁਤ ਧੰਨਵਾਦ ਆ। ਇਹਨੂੰ ਇਹ ਵੀ ਪੁੱਛਿਆ ਬਾਈ ਵੀ ਦੰਦਾਂ ਨੂੰ ਮਲਦਾ ਕਿਹੜੀ ਚੀਜ਼ ਨਾਲ ਆ? ਜਿਉਂਦਾ ਰਹਿ ਭਰਾਵਾ, ਇਹੋ ਜਿਹੇ ਦੰਦ ਆ ਇਸ ਜ਼ਮਾਨੇ 'ਚ, ਇਹ ਵੀ ਰੱਬ ਦੀ ਤੈਨੂੰ ਬਹੁਤ ਵੱਡੀ ਦਾਤ ਹੀ ਹੈ। ਰੋਕਦੇ ਹੁਣ ਕਿੱਥੇ ਲੈ ਕੇ ਜਾਣਾ ਅੱਗੇ, ਸੰਗਤ ਆ ਗਈ, ਬਸ ਕਰ ਯਾਰ, ਤੇਰਾ ਧੰਨਵਾਦ। ਜ਼ਰੂਰ ਤਾੜੀ ਮਾਰੋ ਯਾਰ ਬਾਈ ਦੇ ਲਈ। ਆ ਕਰੀਏ ਪਲੀਜ਼ ਮੈਚ ਆਪਾਂ ਸ਼ੁਰੂ ਕਰ ਦਈਏ। ਦੀਪੂ ਦਾ ਸਨਮਾਨ ਕਰਨਾ ਗੁਰਪ੍ਰੀਤ ਬਾਈ, ਦੀਪੂ ਦਾ ਸਨਮਾਨ। ਦੀਪੂ ਆ ਜਾ ਵੀ ਨੌਜਵਾਨ।